ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈ ਕਿ ਸਾਡੇ ਸਕੂਲ ਸਿੱਖਿਆ ਵਿਭਾਗ ਵੱਲੋਂ ਸਰਕਾਰੀ ਸਕੂਲਾਂ ਦਾ ਨਾਮ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਦੋਂ ਤੋਂ ਸੈਂਕੜੇ ਸਕੂਲਾਂ ਦਾ ਨਾਮ ਹੈ ਜਿਹੜਾ ਸਾਡੇ ਗਦਰੀ ਬਾਬੇ ਸੰਤੰਤਰਤਾ ਸੰਗਰਾਮੀ ਸਾਡੇ ਸ਼ਹੀਦਾਂ ਦੇ ਨਾਮ ਤੇ ਤੇ ਪੰਜਾਬ ਦੀਆਂ ਨਾਮਵਰ ਹਸਤੀਆਂ ਦੇ ਨਾਮ ਤੇ ਰੱਖਿਆ ਜਾ ਚੁੱਕਿਆ ਮੈਂ ਜੇ ਤੁਹਾਨੂੰ ਐਗਜ਼ੈਕਟ ਆંકੜਾ ਦਵਾਂ ਤਾਂ ਅੱਜ ਦੀ ਤਰੀਕ ਤੱਕ 115 ਇਦਾਂ ਦੇ ਸਕੂਲ ਹਨ ਜਿਨ੍ਹਾਂ ਦਾ ਨਾਮ ਅਸੀਂ ਤਬਦੀਲ ਕਰਕੇ ਸਾਡੇ ਗਦਰੀ ਬਾਬੇ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਸੁਤੰਤਰਤਾ ਸੰਗਰਾਮੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਰੱਖਿਆ ਕਰਨ ਦੇ ਲਈ ਹੁਣ ਤੱਕ ਲੇਟੈਸਟ ਜਿਹੜੇ ਸਾਡੇ ਚਾਇਓ ਪਲਵਾਮਾ ਹਮਲਾ ਹੋਵੇ ਜਾਂ ਹੁਣ ਵੀ ਜਿੱਥੇ ਵੀ ਸਾਡੇ ਜਿਹੜੇ ਸ਼ਹੀਦ ਹੁੰਦੇ ਆ ਉਹਨਾਂ ਦੇ ਨਾਮ ਦੇ ਉੱਤੇ ਜਾਂ ਪੰਜਾਬ ਦੀ ਉਹ ਮਹਾਨ ਹਸਤੀਆਂ ਜਿਵੇਂ ਪੰਜਾਬ ਦੇ ਮਹਾਨ ਨਾਟਕਕਾਰ ਬਲਵੰਤ ਗਾਰਗੀ ਜੀ ਇਹ ਹੈ ਤੇ ਇਹਦੇ ਵਿੱਚ ਸਭ ਤੋਂ ਜਿਹੜਾ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਸਾਨੂੰ ਇਹ ਸੁਭਾਗ ਮਿਲਿਆ ਕਿ ਸਾਡੇ ਸਭ ਤੋਂ ਵੱਡੇ ਸ਼ਹੀਦ ਜਿਨ੍ਹਾਂ ਨੂੰ ਅਸੀਂ ਆਪਣਾ ਆਈਕਨ ਮੰਨਦੇ ਆਂ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਉਹਨਾਂ ਦੇ ਪਿੰਡ ਦਾ ਸਕੂਲ ਸਰਕਾਰੀ ਹਾਈ ਸਕੂਲ ਖਟਕਰ ਕਲਾਂ ਦਾ ਨਾਮ ਵੀ ਸਾਡੀ ਸਰਕਾਰ ਨੇ 19 10 2023 ਨੂੰ ਖਟਕਰ ਕਲਾਂ ਦਾ ਜਿਹੜਾ ਸਰਕਾਰੀ ਸਕੂਲ ਹੈ ਉਸ ਦਾ ਨਾਮ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ ਐਦਾਂ ਹੀ ਆ ਜਿਹੜੀ ਕੱਲ ਅਸੀਂ 25 ਹੋਰ ਸਕੂਲਾਂ ਦਾ ਨਾਮ ਜਿਨ੍ਹਾਂ ਵਿੱਚੋਂ ਆ ਵਕ ਵਕ ਸੁਤੰਤਰਤਾ ਸੰਗਰਾਮੀ ਤੇ ਸ਼ਹੀਦਾਂ ਦੇ ਨਾਂ ਤੇ ਤੇ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਐਲਾਨ ਕੀਤਾ ਕਿ ਸਾਡੇ ਪੰਜਾਬ ਦੇ ਉਹ ਮਹਾਨ ਹਸਤੀ ਜੋ ਪਿਛਲੇ ਦਿਨ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਰਦਾਰ ਫੌਜੀਆ ਸਿੰਘ ਜੀ ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦਾ ਪਿੰਡ ਦਾ ਜਿਹੜਾ ਜਲੰਧਰ ਦਾ ਪਿੰਡ ਹੈ ਬਿਆਸ ਉਹਨਾਂ ਦਾ ਸਕੂਲ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ ਆ ਇਹ ਇੱਕ ਬਹੁਤ ਵੱਡਾ ਜਿਹੜਾ ਇਸ ਦੇ ਨਾਲ ਬੱਚਿਆਂ ਨੂੰ ਇਨਸਪੀਰੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਤੇ ਜਿਨਾਂ ਨੇ ਆਪਣੇ ਜੀਵਨ ਤੋਂ ਵੱਧ ਕੋਈ ਕੋਈ ਤਿਆਗ ਨਹੀਂ ਹੁੰਦਾ ਸਰਵੋਤਮ দান ਕਰਨ ਵਾਲਿਆਂ ਦਾ ਨਾਮ ਅਸੀਂ ਉਹਨਾਂ ਦੇ ਨਾਮ ਦੇ ਉੱਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਦਾ দান ਬਖਸ਼ੀਏ ਇਹ ਸਮਝਦੇ ਹਾਂ ਕਿ ਬਹੁਤ ਇੱਕ ਸ਼ੁਭ ਕਾਰਜ ਹੈ ਇਹਨਾਂ ਸਕੂਲਾਂ ਦੇ ਵਿੱਚੋਂ ਕੋਈ ਐਦਾਂ ਦੀਆਂ ਫਾਈਲਾਂ ਸੀ ਜੋ ਪਿਛਲੇ 30-30 ਸਾਲਾਂ ਤੋਂ ਪੰਚਾਇਤਾਂ ਦੀ ਡਿਮਾਂਡ ਸੀ ਪਰ ਕਦੀ ਕਿਸੇ ਨੇ ਗੌਰ ਨਹੀਂ ਕੀਤਾ ਤੇ ਅਸੀਂ ਹੁਣ ਇੱਕ ਹੋਰ ਫੈਸਲਾ ਲਿਆ ਕਿ ਜਿੰਨੇ ਵੀ ਸਰਕਾਰੀ ਸਕੂਲ ਸ਼ਹੀਦਾਂ ਦੇ ਨਾਮ ਤੇ ਚੱਲਦੇ ਆ ਉੱਥੇ ਉਹਨਾਂ ਦੀ ਤਸਵੀਰ ਜਿੱਦਾਂ ਦੀ ਵੀ ਤਸਵੀਰ ਅਵੇਲੇਬਲ ਹੋਵੇ ਜਾਂ ਪੇਂਟਿੰਗ ਤੇ ਉਹਨਾਂ ਦਾ ਇਤਿਹਾਸ ਅਗਰ ਉਹ ਗਦਰੀ ਬਾਬੇ ਆ ਤਾਂ ਕਿਹੜੀ ਜੇਲ੍ਹ ਚ ਸੀ ਕੀ ਸਫਰ ਸੀ ਅਗਰ ਉਹ ਸ਼ਹੀਦ ਹੋਇਆ ਕਿਹੜੀ ਜੰਗ ਚ ਸ਼ਹੀਦ ਹੋਇਆ ਅਗਰ ਉਹ ਪੰਜਾਬ ਦੇ ਮਹਾਨ ਜਿਵੇਂ ਮੈਂ ਬਲਦੇਵ ਗਾਰਗੀ ਜਿਹੜਾ ਜ਼ਿਕਰ ਕੀਤਾ ਉਹਨਾਂ ਦੇ ਜੀਵਨ ਬਾਰੇ ਮੈਂ ਤੁਹਾਨੂੰ ਦੱਸਦਾ ਮੈਂ ਜਲੰਧਰ ਦੇ ਇੱਕ ਸਕੂਲ ਚ ਗਿਆ ਉਹ ਸਕੂਲ ਇੱਕ ਸ਼ਹੀਦ ਦੇ ਨਾਮ ਤੇ ਸੀ ਤੇ ਮੈਨੂੰ ਮੈਂ ਉੱਥੇ ਦੇ ਪ੍ਰਿੰਸੀਪਲ ਨੂੰ ਪੁੱਛਿਆ ਮੈਂ ਕਿਹਾ ਮੈਮ ਇਹ ਕਿਹੜੀ ਜੰਗ ਵਿੱਚ ਸ਼ਹੀਦ ਹੋਏ ਸੀ ਨਾ ਪ੍ਰਿੰਸੀਪਲ ਨੂੰ ਪਤਾ ਮੋ티브 ਦੇ ਬੱਚਿਆਂ ਨੂੰ ਪੁੱਛਿਆ ਨਾ ਬੱਚਿਆਂ ਨੂੰ ਪਤਾ ਇਹਦਾ ਮਤਲਬ ਜਿਹੜੇ ਅਸੀਂ ਆ ਤਾਂ ਸਿਰਫ ਨਾਮ ਰੱਖ ਦਿੰਦੇ ਆ ਪਰ ਉਹਨਾਂ ਦਾ ਇਤਿਹਾਸ ਉਹ ਸਾਡੇ ਬੱਚਿਆਂ ਜਾਂ ਪਿੰਡਾਂ ਵਾਲੇ ਜਾਂ ਉੱਥੇ ਪੜਦੇ ਜਿਹੜੇ ਪੜਾਉਂਦੇ ਜਿਹੜੇ ਅਧਿਆਪਕ ਉਹਨਾਂ ਤੱਕ ਨਹੀਂ ਤਾਂ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਜਦੋਂ ਵੀ ਉਹਨਾਂ ਦੀ ਵਰਸੀ ਆ ਉਹਨਾਂ ਦੇ ਪਰਿਵਾਰਾਂ ਨੂੰ ਤਾਂ ਕਿ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਲਈ ਪੰਜਾਬ ਦੇ ਨਾਮ ਦੇ ਲਈ ਇਹਨਾਂ ਆਪਣਾ ਜੀਵਨ ਵਾਰਤਾ ਸੀ ਉਹਨਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਭੇਟ ਕਰਦੇ ਰਹੀਏ ਇਹ ਸੀਗਾ ਮੈਂ ਜਿਵੇਂ ਇਹਦੇ ਵਿੱਚ ਦੱਸਿਆ ਕਿ ਖਟਕਰ ਕਲਾ ਤੁਸੀਂ ਆਪ ਸੋਚ ਕੇ ਦੇਖੋ ਕਿ ਵਿਖਟਕਰ ਕਨਾਦੇ ਸਕੂਲ ਦਾ ਨਾਮ ਵੀ ਹਜੇ ਤੱਕ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਨਹੀਂ ਸੀ ਤੇ ਹੁਣ ਵੀ ਹਜੇ ਵੀ ਜਿਹੜੇ ਕੁਝ ਪੈਂਡਿੰਗ ਕੇਸਿਸ ਹੈ ਕਿਤੇ ਕਿਤੇ ਉਹ ਕਹਿੰਦੇ ਆ ਜੀ ਅੱਛਾ ਜੀ ਤੁਸੀਂ ਫ੍ਰੀडम फाइਟਰਸ ਤੋਂ ਸਰਟੀਫਿਕੇਟ ਲੈ ਕੇ ਜਾਓ ਅਸੀਂ ਉਹਨੂੰ ਵੀ ਹੋਰ ਈਜ਼ ਆਊਟ ਕਰ ਰਹੇ ਆ ਜਿਹੜੇ ਜਿਹੜੇ ਵੀ ਸਾਡੇ ਗਦਰੀ ਬਾਬੇ ਨੇ ਮਹਾਨ ਸ਼ਹੀਦ ਨੇ ਕਿਹਲੇ ਪੰਜਾਬ ਨੂੰ ਇਹ ਇਕਲੌਤਾ ਇਮਾਨ ਪ੍ਰਾਪਤ ਹੈ ਕਿ ਸਾਡੇ ਹਰ ਤੀਜੇ ਪਿੰਡ ਚ ਕੋਈ ਨਾ ਕੋਈ ਇਦਾਂ ਦਾ ਸ਼ਹੀਦ ਕੋਈ ਨਾ ਕੋਈ ਮਹਾਨ ਪੁੱਤ ਹੈ ਅਸੀਂ ਉਹਨਾਂ ਨੂੰ ਸੱਚੀ ਸਾਡਾ ਮਹਿਕਮਾ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕੇ ਤੇ ਪਲੱਸ ਇਹ ਇਨਸ਼ੋਰ ਕੀਤਾ ਜਾਊਗਾ ਕਿ ਜਿਹੜੇ ਜਿਹੜੇ ਵਿਦਿਆਖੰਡਾਰੇ ਜਿਹੜੇ ਜਿਹੜੇ ਸਕੂਲ ਸਾਡੇ ਸ਼ਹੀਦਾਂ ਦੇ ਨਾਮ ਤੇ ਆ ਸਤੰਤਰਤਾ ਸੰਗਰਾਮੀਆਂ ਦੇ ਨਾਮ ਤੇ ਆ ਗਦਰੀ ਬਾਬਿਆਂ ਦੇ ਨਾਮ ਤੇ ਆ ਜਾਂ ਹੋਰ ਪੰਜਾਬ ਦੇ ਨਾਮ ਪਰ ਸ਼ਖਸੀਤਾਂ ਦੇ ਨਾਮ ਤੇ ਆ ਉਹਨਾਂ ਦਾ ਇਤਿਹਾਸ ਉਹਨਾਂ ਦੀ ਜੀਵਨੀ ਉਹਨਾਂ ਦੀ ਅਗਰ ਤਸਵੀਰ ਅਵੇਲੇਬਲ ਹੈ ਪੇਂਟਿੰਗ ਅਵੇਲੇਬਲ ਹੈ ਉਸ ਨੂੰ ਅਸੀਂ ਆਪਣੇ ਸਕੂਲਾਂ ਚਲਾਵਾਂਗੇ ਤਾਂ ਕਿ ਸਾਡੇ ਬੱਚੇ ਤੇ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੀ ਮਹਾਨ ਕੁਰਬਾਨੀਆਂ ਦੇ ਨਾਲ ਜਾਣੂ ਹੋ ਸਕੇ ਧੰਨਵਾਦ ਜੀ ਇਹ ਜਿਹੜੀ 115 ਸਕੂਲਾਂ ਦੀ ਲਿਸਟ ਹੈ ਜੀ ਇਮਾਬ ਦੀ ਨੂੰ ਮੁਹੱਈਆ ਕਰਾ ਦਿੰਦਾ ਹੈ ਸਕੂਲ ਵਾਈਜ਼ ਕਿਹੜੇ ਸ਼ਹੀਦ ਦੇ ਉੱਤੇ ਨਾਮ ਹੈ ਕਿ ਕਿੰਨੀ ਤਰੀਕ ਨੂੰ ਇਹਦੇ ਆਰਡਰ ਹੋਏ